ਆ ਜਾ ਬਾਬਾ ਨਾਨਕਾ, ਆ ਜਾ ਬਾਬਾ ਨਾਨਕਾ, ਆ ਜਾ ਬਾਬਾ ਨਾਨਕਾ, ਆ ਜਾ ਬਾਬਾ ਨਾਨਕਾ। ਇਹ ਡੁੱਬਦੇ Punjab ਨੂੰ ਬਚਾ ਜਾ ਬਾਬਾ ਨਾਨਕਾ। ਇਹ ਕਰਜ਼ੇ 'ਚ ਦਬੇ ਹੋਏ Punjab ਨੂੰ ਬਚਾ ਜਾ ਬਾਬਾ ਨਾਨਕਾ। ਹਾਂਜੀ ਦੋਸਤੋ, ਦਿਨੋਂ ਦਿਨ ਕਰਪਸ਼ਨ ਵਧੀ ਜਾਂਦਾ ਹੈ ਤੇ ਹਰ ਕੋਈ ਬੰਦਾ ਪੈਸੇ, ਪੈਸਾ, ਪੈਸਾ, ਪੈਸਾ ਕਰੀ ਜਾਂਦਾ ਹੈ। ਕੋਈ ਕਿਸੇ ਦੀ ਨਾ ਲੈਂਦਾ ਸਾਰ। ਇਹ ਦੁਨੀਆ, ਇਹ ਸੰਸਾਰ ਸਿਰਫ ਪੈਸੇ ਦੇ ਨੇ ਯਾਰ। ਤੇ ਕੀਹਤੇ ਆਸ ਕਰੀਏ, ਕੀਹਤੇ ਵਿਸ਼ਵਾਸ ਕਰੀਏ ਦੋਸਤੋ, ਕੁਝ ਸਮਝ ਨਹੀਂ ਲੱਗਦੀ। ਮੈਨੂੰ ਲੱਗਦਾ ਜਦੋਂ ਤੱਕ ਕੋਈ ਪੀਰ, ਗੁਰੂ, ਪੀਰ ਫਕੀਰ, ਔਲੀਆ ਅਵਤਾਰ ਸਾਡੇ ਇਸ ਇੰਡੀਆ ਵਿੱਚ, Punjab ਵਿੱਚ ਜਨਮ ਦੁਬਾਰਾ ਨਹੀਂ ਲੈਂਦਾ, ਤਾਂ ਇਹ ਲੋਕ ਸੁਧਰਨ ਵਾਲੇ ਨਹੀਂ ਨੇ। ਦਿਨੋਂ ਦਿਨ, ਦਿਨੋਂ ਦਿਨ ਕੋਈ ਨਾ ਕੋਈ ਮੁੱਦਾ ਸਾਹਮਣੇ ਆਈ ਜਾਂਦਾ ਹੈ। ਸਾਡਾ ਤਾਂ ਦਿਲ ਰੋਈ ਜਾਂਦਾ ਹੈ। ਕੀਹਤੇ ਕਰੀਏ ਵਿਸ਼ਵਾਸ, ਕੀਹਤੇ ਰੱਖੀਏ ਆਸ। ਬੜਾ ਹਾਂ, ਕੀਹਤੇ ਆਸ, ਕੀਹਤੇ ਵਿਸ਼ਵਾਸ ਕਰੀਏ, ਅੱਗੇ ਵੋਟਾਂ ਵੇਲੇ ਦੱਸ ਕੀਹਦੇ ਨਾਲ ਖੜੀਏ। ਕੀਹਤੇ ਆਸ, ਕੀਹਤੇ ਵਿਸ਼ਵਾਸ ਕਰੀਏ, ਅੱਗੇ ਵੋਟਾਂ ਵੇਲੇ ਯਾਰੋ ਕੀਹਦੇ ਨਾਲ ਖੜੀਏ। ਆਹ ਸਿਸਟਮ ਦੇਖ ਸੀਨਾ ਸੜਿਆ ਪਿਆ। ਬਦਲਾਓ, ਬਦਲਾਓ ਦੇ ਨਾਅਰੇ ਲਾਏ ਸੀ, ਕਈ ਵਲੰਟੀਅਰ ਹੋ ਕੇ ਯਾਰੋ ਅੱਗੇ ਆਏ ਸੀ। ਉਹਨਾਂ ਮੰਤਰੀ ਕਰਪਸ਼ਨ ਫੜਿਆ ਗਿਆ। ਕਿੱਥੇ ਕਿੱਥੇ ਬੁਲਡੋਜ਼ਰ ਚੱਲੂਗਾ, ਸੱਚ ਝੂਠ ਪਿੱਛੇ ਦੱਸ ਕਿੰਨਾ ਪੈਸਾ ਬੋਲੂਗਾ। ਆਮ ਬੰਦਾ ਮਹਿੰਗਾਈ ਵਿੱਚ ਬੰਨ੍ਹਿਆ ਪਿਆ। ਕੀਹਤੇ ਯਾਰੋ ਆਸ ਵਿਸ਼ਵਾਸ ਕਰੀਏ, ਵੋਟਾਂ ਵੇਲੇ ਅੱਗੇ ਕੀਹਦੇ ਨਾਲ ਖੜੀਏ। ਆਮ ਬੰਦਾ ਮਹਿੰਗਾਈ ਵਿੱਚ ਬੰਨ੍ਹਿਆ ਪਿਆ।
ਉਹ SC BC ਭੈਣਾਂ ਨੇ ਜੇ ਹੱਕ ਮੰਗਿਆ, ਉਹਨਾਂ ਧੱਕੇ ਨਾਲ ਬੱਸਾਂ 'ਚ ਬਿਠਾ ਲਿਆ। ਸੱਚ ਨੂੰ ਐ ਮਾਰ ਝੂਠਿਆਂ ਦੀ ਜੈ ਜੈਕਾਰ, ਵੱਡੇ ਬੰਦਿਆਂ ਮਾੜੀ ਕੌਮ ਨੂੰ ਤਾਂ ਖਾ ਲਿਆ। ਸੱਚ ਨੂੰ ਐ ਮਾਰ ਝੂਠਿਆਂ ਦੀ ਜੈ ਜੈਕਾਰ, ਦਬੀ ਕੌਮ ਨੂੰ ਤਾਂ ਵੱਡਿਆਂ ਨੇ ਖਾ ਲਿਆ। ਉਹਨਾਂ ਵਿੱਚੋਂ ਕੁਝ ਨੇ ਗੱਦਾਰ ਹੋ ਜਾਂਦੇ, ਪੈਂਦੀ ਜਦੋਂ ਮਾਰ ਉਹ ਤਾਂ ਸਾਈਡ ਭੱਜ ਜਾਂਦੇ। ਜੱਸ ਬਾਈ ਨੇ ਸੱਚ ਗਾ ਕੇ ਸੁਣਾ ਦਿਆ। ਕੀਹਤੇ ਯਾਰੋ ਆਸ ਵਿਸ਼ਵਾਸ ਕਰੀਏ, ਅੱਗੇ ਵੋਟਾਂ ਵੇਲੇ ਦੱਸੋ ਕਿਹਦੇ ਨਾਲ ਖੜੀਏ। ਸਿਸਟਮ ਦੇਖ ਸੀਨਾ ਸੜਿਆ ਪਿਆ, ਆਹ ਸਿਸਟਮ ਦਿਨੋਂ ਦਿਨ ਸੜਿਆ ਪਿਆ।
ਦੋਸਤੋ, ਆਪਾਂ ਦੇਖ ਹੀ ਰਹੇ ਹਾਂ, ਦਿਨੋਂ ਦਿਨ ਕੋਈ ਨਾ ਕੋਈ ਮੁੱਦਾ ਸਾਹਮਣੇ ਆਈ ਜਾਂਦਾ। ਕੀ ਵਿਕਾਸ, ਕੀ ਆਸ? ਆ ਪਹਿਲਾਂ ਪਿੱਛੇ ਜਿਹੇ ਦਿਨ ਸਮਾਣਾ ਵਿਖੇ ਛੇ-ਸੱਤ ਬੱਚੇ ਆਪਣੀ ਜਾਨ ਨੂੰ ਗਵਾ ਬੈਠੇ। ਗਲਤੀ ਕਿਹਦੀ? ਸਿਸਟਮ ਦੀ, ਸਿਸਟਮ ਨਹੀਂ। ਤੇ ਫਿਰ ਮਜੀਠੇ ਜ਼ਹਿਰੀਲੀ ਸ਼ਰਾਬ ਪੀ ਕੇ, ਮੇਰੇ ਖਿਆਲ 28, 29 ਦੀ ਜੋ ਰਿਪੋਰਟ ਹੈ, ਉਹ ਖਬਰਾਂ ਵਿੱਚ ਸੁਣੀ ਦੀ ਹੈ, ਉਹ ਆਪਣੇ ਘਰਾਂ ਦੇ ਜੋ ਕੁਝ ਗੁਜ਼ਾਰਾ ਕਰਦੇ ਸੀ ਗਰੀਬੀ ਰੇਖਾ ਵਿੱਚ, ਉਹ ਦਾਰੂ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਚਲੇ ਗਏ। ਪਹਿਲਾਂ ਵੀ ਹੁੰਦਾ ਆਇਆ, ਅੱਜ ਵੀ ਉਹੀ ਹੋ ਰਿਹਾ। ਕੀ ਆਸ, ਕੀ ਵਿਸ਼ਵਾਸ? ਕਿੱਥੇ ਜਾਈਏ, ਕਿੱਥੇ ਜਾਈਏ ਅਸੀਂ? ਦੱਸਿਓ ਕਮੈਂਟ ਕਰਕੇ ਦੋਸਤੋ, ਕਿ ਮੈਂ ਝੂਠ ਤਾਂ ਨਹੀਂ ਬੋਲਿਆ ਕੁਝ। ਜੇ ਝੂਠ ਬੋਲਿਆ ਹੋਵੇ ਤਾਂ ਵੀ ਦੱਸਿਓ। ਸਤਿ ਸ਼੍ਰੀ ਅਕਾਲ।